ਹਰ ਪ੍ਰਭ ਠਾਕੁਰ ਰਵਿਆ ਸਭ ਠਾਈ, ਸਭ ਚੇਰੀ ਜਗਤ ਸਮਾਰੇ। ਆਪ ਦਿਆਲ ਦਇਆ ਦਾਨ ਦੇਵੈ, ਵਿੱਚ ਪਾਥਰ ਕੀਰੇ ਕਾਰੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਜੋ ਕਿ ਨੌ ਸੌ ਬਿਆਸੀ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਰ ਪ੍ਰਭ ਠਾਕੁਰ ਰਵਿਆ ਸਭ ਠਾਈ। ਉਹ ਵਾਹਿਗੁਰੂ ਮਾਲਕ ਸੁਆਮੀ ਠਾਕੁਰ ਸਾਰੇ ਪਾਸੇ ਹੀ ਰਵਿਆ ਹੋਇਆ ਹੈ। ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਕਿ ਉਸ ਦੀ ਜੋਤ ਨਹੀਂ ਜਗ ਰਹੀ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਜਿਹੜਾ ਕੁਛ ਵੀ ਉਸ ਵਾਹਿਗੁਰੂ ਨੇ ਬਣਾਇਆ, ਉਸ ਦੇ ਵਿੱਚ ਉਸ ਦਾ ਹੀ ਸਰੂਪ ਹੈ। ਨਾਉ ਉਸ ਦਾ ਸਰੂਪ, ਉਸ ਦੇ ਸਰੂਪ ਤੇ ਬਿਨਾਂ ਕੋਈ ਵੀ ਥਾਂ ਨਹੀਂ ਹੈ। ਉਹ ਸਾਰੇ ਪਾਸੇ ਹੀ ਰਵਿਆ ਹੋਇਆ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰੇ ਹੀ ਘਟਾਂ ਦੇ ਵਿੱਚ ਉਹ ਉਹ ਰਮਿਆ ਹੋਇਆ ਵਾਹਿਗੁਰੂ, ਜੋ ਕਿ ਸਾਰੇ ਪਾਸੇ ਹੀ ਰਮਿਆ ਹੋਇਆ ਹੈ, ਸਾਰੇ ਪਾਸੇ ਹੀ ਜਿਸ ਦੀ ਜੋਤ ਹੈ, ਉਹੀ ਹੀ ਸਾਰੇ ਘਟਾਂ ਦੇ ਵਿੱਚ ਬੋਲ ਰਿਹਾ ਹੈ। ਇੱਕ ਉਹ ਰਾਮ, ਰਾਮ ਅਰਥਾਤ ਰਮਿਆ ਹੋਇਆ ਰਾਮ, ਕਣ ਕਣ ਦੇ ਵਿੱਚ ਰਮਿਆ ਹੋਇਆ ਰਾਮ ਜੋ ਹੈ, ਉਹੀ ਸਾਰੇ ਪਾਸੇ ਰਮਿਆ ਹੋਇਆ ਹੈ, ਉਸ ਦੀ ਹੀ ਸਾਰੇ ਪਾਸੇ ਜੋਤ ਹੈ। ਹਰ ਪ੍ਰਭ ਠਾਕੁਰ। ਗੁਰਬਾਣੀ ਦੇ ਵਿੱਚ ਜਿੱਥੇ ਵੀ ਸ਼ਬਦ ਉਸ ਪਰਮਾਤਮਾ ਲਈ, ਪ੍ਰਭੂ ਲਈ, ਵਾਹਿਗੁਰੂ ਲਈ ਠਾਕੁਰ ਆਉਂਦਾ ਹੈ, ਉਹ ਕੱਕੇ ਨੂੰ ਔਂਕੜ ਜ਼ਰੂਰ ਆਏਗਾ, ਠਾਕੁਰ। ਇਸ ਕਰਕੇ ਇਸ ਨੂੰ ਬੋਲਣ ਲੱਗਿਆਂ ਠਾਕਰ ਨਹੀਂ ਕਹਿਣਾ। ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਦੇ ਹਾਂ, ਤੂੰ ਠਾਕੁਰ ਤੁਮ ਪਹਿ ਅਰਦਾਸ, ਉੱਥੇ ਵੀ ਕੱਕੇ ਨੂੰ ਔਂਕੜ ਨੂੰ ਬੋਲ ਕੇ ਹੀ ਲੈਣਾ ਹੈ। ਜੇ ਅਸੀਂ ਨਹੀਂ ਬੋਲਦੇ, ਉਹ ਠਾਕਰ ਬਣ ਜਾਂਦਾ ਹੈ। ਠਾਕੁਰ ਹੁੰਦਾ ਹੈ ਜਿਸ ਨੂੰ ਕੋਈ ਲੋਕ ਪੂਜਦੇ ਹਨ। ਤੋ ਇੱਥੇ ਜਿੱਥੇ ਵੀ ਕੋਈ ਸ਼ਬਦ ਆਏਗਾ ਉਸ ਵਾਹਿਗੁਰੂ ਲਈ, ਉੱਥੇ ਠਾਕੁਰ ਬੋਲਣਾ, ਕੱਕੇ ਨੂੰ ਔਂਕੜ ਨਾਲ ਬੋਲਣੀ ਹੈ। ਹਰ ਪ੍ਰਭ ਠਾਕੁਰ ਰਵਿਆ ਸਭ ਠਾਈ, ਸਭ ਚੇਰੀ ਜਗਤ ਸਮਾਰੇ। ਉਹ ਵਾਹਿਗੁਰੂ ਇਸ ਸਾਰੇ ਜਗਤ ਨੂੰ ਪੈਦਾ ਕਰਕੇ, ਸਭ ਜਗਤ, ਸਾਰਾ ਜਗਤ ਜੋ ਹੈ, ਇਸ ਨੂੰ ਇਸ ਤਰ੍ਹਾਂ ਸੰਭਾਲ ਰਿਹਾ ਹੈ ਜਿਸ ਤਰ੍ਹਾਂ ਕਿ ਕੋਈ ਦਾਸੀ ਕਿਸੇ ਦੀ ਦੇਖਭਾਲ ਕਰਦੀ ਹੈ। ਉਹ ਆਪਣੇ ਬੱਚੇ, ਆਪਣੇ ਇਹ ਸਾਰੇ ਉਸ ਤੇ ਪੈਦਾ ਕੀਤੀ ਹੋਈ ਜੋ ਸ੍ਰਿਸ਼ਟੀ ਹੈ, ਉਸ ਨੂੰ ਇੱਕ ਦਾਸੀ ਵਾਂਗ ਹੀ ਸੰਭਾਲ ਰਿਹਾ ਹੈ। ਭਾਵੇਂ ਉਹ ਇਸ ਦਾ ਮਾਲਕ ਹੈ, ਪਰ ਉਹ ਸੰਭਾਲਦਾ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਕਿ ਦਾਸੀ ਦੇਖਭਾਲ ਕਰਦੀ ਹੈ। ਆਪ ਦਇਆਲ ਦਇਆ ਦਾਨ ਦੇਵੈ, ਵਿੱਚ ਪਾਥਰ ਕੀਰੇ ਕਾਰੇ। ਦਇਆਲ ਅਰਥਾਤ ਦਇਆ ਆਲਿਆ, ਦਇਆ ਦਾ ਘਰ। ਉਹ ਵਾਹਿਗੁਰੂ ਦਇਆ ਦਾ ਘਰ ਹੈ, ਦਇਆ ਦਾ ਸੋਮਾ ਹੈ। ਆਪ ਦਿਆਲ ਦਇਆ ਦਾਨ ਦੇਵੈ। ਉਹ ਆਪ ਹੀ ਦਿਆਲ ਜੋ ਵਾਹਿਗੁਰੂ ਹੈ, ਉਹ ਸਾਰਿਆਂ ਉੱਤੇ ਹੀ ਦਇਆ ਕਰਦਾ ਹੈ, ਕਿਰਪਾ ਦ੍ਰਿਸ਼ਟੀ ਨਾਲ ਸਾਰਿਆਂ ਦੇ ਉੱਤੇ ਦੇਖਦਾ ਹੈ। ਦਾਨ ਦੇਵੈ, ਅਤੇ ਉਹ ਸਾਰਿਆਂ ਨੂੰ ਆਪ ਹੀ ਰਿਜ਼ਕ ਅਪੜਾਉਂਦਾ ਹੈ। ਉਹ ਵਾਹਿਗੁਰੂ ਸਾਰੇ ਜੋ ਕੁਛ ਉਸ ਤੇ ਉਹ ਪੈਦਾ ਕੀਤੇ ਹੋਏ ਹਨ, ਉਹਨਾਂ ਸਾਰਿਆਂ ਨੂੰ ਹੀ ਦਾਨ ਦਿੰਦਾ ਹੈ, ਕਿਉਂਕਿ ਉਹ ਵਾਹਿਗੁਰੂ ਇੱਕੋ ਹੀ ਹੈ ਜੋ ਦਾਨ ਦੇ ਸਕਦਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੈ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਸ ਦੇ ਭੰਡਾਰ ਅਗੰਤ ਹਨ, ਭਰੇ ਹੋਏ ਹਨ, ਉਹਨਾਂ ਦੇ ਵਿੱਚ ਕਦੇ ਵੀ ਤੋਟ ਨਹੀਂ ਆਉਂਦੀ। ਉਹ ਵਾਹਿਗੁਰੂ ਦਾਨ ਦਿੰਦਾ ਹੈ, ਦਾਤਾ ਹੈ। ਅਸੀਂ ਭਿਖਾਰੀ ਹਾਂ, ਉਹ ਹੀ ਸਾਰਿਆਂ ਨੂੰ ਦਾਨ ਦੇਣ ਵਾਲਾ ਹੈ। ਆਪ ਦਿਆਲ ਦਇਆ ਦਾਨ ਦੇਵੈ ਵਿੱਚ ਪਾਥਰ ਕੀਰੇ ਕਾਰੇ। ਜਿਹੜੇ ਪੱਥਰਾਂ ਦੇ ਵਿੱਚ ਵੀ ਉਸਨੇ ਕੀਰੇ ਕੀੜੇ ਪੈਦਾ ਕੀਤੇ ਹੋਏ ਹਨ, ਉਹਨਾਂ ਨੂੰ ਵੀ ਉਹੀ ਦਾਨ ਦਿੰਦਾ ਹੈ। ਉਹਨਾਂ ਨੂੰ ਉਹ ਦਾਨ ਦੇਣ ਵਾਲਾ ਵਾਹਿਗੁਰੂ ਹੈ। ਭਾਵੇਂ ਕਿ ਉਹ ਪੱਥਰਾਂ ਦੇ ਵਿੱਚ ਕੀੜੇ ਵੀ ਜਿਹੜੇ ਪੈਦਾ ਕੀਤੇ ਹੋਏ ਹਨ, ਉਹਨਾਂ ਨੂੰ ਵੀ ਦਾਨ ਦਿੰਦਾ ਹੈ। ਜਿਸ ਤਰ੍ਹਾਂ ਕਿ ਆਪਾਂ ਹਰ ਰੋਜ਼ ਰਹਿਰਾਸ ਸਾਹਿਬ ਜੀ ਦੇ ਵਿੱਚ ਪਾਠ ਕਰਦੇ ਹਾਂ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਸੈਲ ਪਹਾੜ ਪੱਥਰ, ਸੈਲ ਪੱਥਰਾਂ ਪੱਥਰਾਂ ਦੇ ਵਿੱਚ, ਪਹਾੜਾਂ ਦੇ ਵਿੱਚ ਜਿਹੜੇ ਵੀ ਉਸ ਵਾਹਿਗੁਰੂ ਨੇ ਜੰਤ ਪਾਏ ਹੋਏ ਹਨ, ਉਹਨਾਂ ਨੂੰ ਪੈਦਾ ਕਰਨ ਤੋਂ ਪਹਿਲਾਂ ਹੀ ਉਹਨਾਂ ਦਾ ਰਿਜ਼ਕ ਉਹਨਾਂ ਦੇ ਉਸ ਦੇ ਵਿੱਚ ਰੱਖ ਦਿੱਤਾ। ਇਹੋ ਜਿਹਾ ਉਹ ਵਾਹਿਗੁਰੂ ਹੈ ਜੋ ਕਿ ਦੱਦਾ ਦਾਤਾ ਹੈ, ਸਭ ਨੂੰ ਦੇਣ ਵਾਲਾ ਹੈ। ਅੰਤਰ ਵਾਸ ਬਹੁਤ ਮੁਸਕਾਈ, ਭਰਮ ਭੂਲਾ ਮਿਰਗ ਸਿੰਗਾਰੇ। ਮਿਰਗ ਹਿਰਨ, ਹਿਰਨ ਦੀ ਜਿਹੜੀ ਧੁੰਨੀ ਹੈ ਉਹਦੇ ਵਿੱਚ ਕਸਤੂਰੀ ਹੁੰਦੀ ਹੈ, ਉਹ ਕਸਤੂਰੀ ਦੀ ਖੁਸ਼ਬੂ ਹੁੰਦੀ ਆਉਂਦੀ ਹੈ, ਪਰ ਹਿਰਨ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰੇ ਹੀ ਧੁੰਨੀ ਦੇ ਵਿੱਚੋਂ ਕਸਤੂਰੀ ਦੀ ਖੁਸ਼ਬੂ ਆ ਰਹੀ ਹੈ। ਉਹ ਭਾਲਦਾ ਫਿਰਦਾ ਹੈ, ਕਦੀ ਕਿਸੇ ਪਾਸੇ ਦੌੜਦਾ ਹੈ, ਕਿਸੇ ਕਿਤੇ ਪਾਸੇ ਦੌੜਦਾ ਹੈ ਕਿ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ। ਉਸ ਵਰਤਾਂਤ ਨੂੰ ਲੈ ਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਅੰਤਰਵਾਸ ਬਹੁਤ, ਉਸ ਮਿਰਗ ਦੇ ਅੰਦਰ ਵਾਸ ਖੁਸ਼ਬੂ, ਬਹੁਤ ਹੀ ਖੁਸ਼ਬੂ ਹੁੰਦੀ ਹੈ। ਮੁਸਕਾਈ, ਮੁਸਕਾਈ ਕਸਤੂਰੀ ਦੀ, ਕਸਤੂਰੀ ਦੀ ਉਸ ਦੇ ਅੰਦਰ ਬਹੁਤ ਹੀ ਖੁਸ਼ਬੂ ਹੈ। ਭਰਮ ਭੂਲਾ ਮਿਰਗ ਸਿੰਗਾਰੇ, ਮਿਰਗ ਹਿਰਨ, ਹਿਰਨ ਭਰਮ ਦੇ ਵਿੱਚ ਭੁੱਲ ਕੇ ਆਪਣੇ ਸਿੰਗਾਂ ਨੂੰ ਕਈ ਪਾਸੇ ਮਾਰੀ ਫਿਰਦਾ ਹੈ, ਕਿ ਦੌੜਿਆ ਫਿਰਦਾ ਹੈ ਕਿ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ। ਬਨ ਬਨ ਢੂੰਡ ਢੂੰਡ ਫੇਰ ਥਾਕੀ, ਗੁਰ ਪੂਰੈ ਘਰ ਨਿਸਤਾਰੈ। ਇਸੇ ਤਰ੍ਹਾਂ ਜੀਵ ਇਸਤਰੀ ਜੋ ਹੈ ਉਹ ਵੀ ਭਰਮ ਭਰਮ ਦੇ ਵਿੱਚ, ਭਰਮ ਚ ਪੈ ਕੇ ਭੁੱਲੀ ਹੋਈ ਹੈ। ਉਹ ਬਨ ਬਨ ਉਸ ਵਾਹਿਗੁਰੂ ਨੂੰ ਢੂੰਡਦੀ ਫਿਰਦੀ ਹੈ। ਬਨ ਬਨ ਢੂੰਡ ਢੂੰਡ ਫਿਰ ਥਾਕੀ। ਜਿਸ ਤਰ੍ਹਾਂ ਮਿਰਗ ਦੇ ਧੁੰਨੀ ਦੇ ਵਿੱਚ ਕਸਤੂਰੀ ਹੁੰਦੀ ਹੈ ਤੇ ਕਸਤੂਰੀ ਦੀ ਖੁਸ਼ਬੂ ਆਉਂਦੀ ਹੈ, ਉਹ ਕਸਤੂਰੀ ਦੀ ਖੁਸ਼ਬੂ ਕਾਰਨ ਦੌੜਿਆ ਫਿਰਦਾ ਹੈ ਕਿ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ। ਆਉਂਦੀ ਉਸਦੇ ਅੰਦਰੋਂ ਹੀ ਹੈ। ਇਸੇ ਤਰ੍ਹਾਂ ਇਹ ਜੋ ਜੀਵ ਇਸਤਰੀ ਹੈ, ਇਸ ਦੇ ਅੰਦਰ ਹੀ ਉਹ ਵਾਹਿਗੁਰੂ ਬੈਠਾ ਹੋਇਆ ਹੈ। ਪਰ ਇਹ ਕਿੱਥੇ ਤੁਰਦੀ ਫਿਰਦੀ ਹੈ? ਬਨ ਬਨ ਢੂੰਡ ਢੂੰਡ ਫਿਰ ਥਾਕੀ। ਬਨ ਬਨ ਦੇ ਵਿੱਚ ਢੂੰਡਦੀ ਹੋਈ ਉਸ ਨੂੰ ਲੱਭਦੀ ਹੈ ਕਿ ਉਹ ਪਰਮਾਤਮਾ ਕਿੱਥੇ ਹੈ, ਜਦੋਂ ਕਿ ਉਹ ਪਰਮਾਤਮਾ ਇਸ ਦੇ ਹਿਰਦੇ ਘਰ ਦੇ ਵਿੱਚ ਹੀ ਹੈ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਕਾਹੇ ਰੇ ਬਨ ਖੋਜਣ ਜਾਈ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਉਹ ਤਾਂ ਸਾਰੇ ਪਾਸੇ ਨਿਰੰਤਰ ਵਸ ਰਿਹਾ ਹੈ। ਉਸ ਨੂੰ ਆਪਣੇ ਘਟ, ਆਪਣੇ ਹਿਰਦੇ ਦੇ ਵਿੱਚ ਹੀ ਖੋਜੋ, ਨਾ ਕਿ ਤੀਰਥਾਂ ਤੇ ਜਾ ਕੇ, ਬਣਾਂ ਦੇ ਵਿੱਚ ਜਾ ਕੇ, ਹੋਰ ਇਸ ਤਰ੍ਹਾਂ ਦੇ ਧਾਰਮਿਕ ਅਡੰਬਰਾਂ ਦੇ ਵਿੱਚ ਪੈ ਕੇ ਉਸ ਨੂੰ ਖੋਜੀ ਜਾਓ। ਉਹ ਤਾਂ ਤੁਹਾਡੇ ਹਿਰਦੇ ਦੇ ਵਿੱਚ ਹੈ। ਪਰ ਮਿਲਦਾ ਕਿਸ ਤਰ੍ਹਾਂ ਹੈ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਬਨ ਬਨ ਢੂੰਡ ਢੂੰਡ ਫਿਰ ਥਾਕੀ, ਗੁਰ ਪੂਰੈ ਘਰ ਨਿਸਤਾਰੇ। ਗੁਰ ਪੂਰੈ, ਪੂਰੇ ਗੁਰੂ ਨੇ ਘਰ ਦੇ ਵਿੱਚ ਹੀ, ਗੁਰ ਪੂਰੈ ਘਰ, ਘਰ ਘੱਗਾ ਰਾਰੇ ਨੂੰ ਸਿਹਾਰੀ ਹੈ, ਘਰ ਦੇ ਵਿੱਚ, ਆਪਣੇ ਹਿਰਦੇ ਘਰ ਦੇ ਵਿੱਚ ਹੀ ਉਸ ਵਾਹਿਗੁਰੂ ਨੇ, ਉਸ ਸਤਿਗੁਰੂ ਨੇ ਜੋ ਪੂਰਾ ਗੁਰੂ ਹੈ, ਕਿਉਂਕਿ ਕੱਚੇ ਗੁਰੂ ਦੇ ਕੋਲੋਂ ਨਹੀਂ ਇਸ ਦੀ ਭਾਲ ਹੁੰਦੀ, ਕੱਚਾ ਗੁਰੂ ਨਹੀਂ ਦਿਖਾ ਸਕਦਾ ਕਿ ਸਾਡੇ ਹਿਰਦੇ ਦੇ ਵਿੱਚ ਵਸ ਰਿਹਾ ਹੈ। ਉਹ ਸੱਚਾ ਗੁਰੂ ਜੋ ਸਤਿਗੁਰੂ ਹੈ, ਜਿਸ ਬਾਰੇ ਕਿ ਸੁਖਮਨੀ ਸਾਹਿਬ ਜੀ ਦੇ ਵਿੱਚ ਸਾਨੂੰ ਸਾਨੂੰ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਉਹ ਸਤਿਗੁਰੂ ਕਿਹੋ ਜਿਹਾ ਹੈ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ।
ਸਤ ਪੁਰਖ, ਸਦਾ ਰਹਿਣ ਵਾਲਾ ਪੁਰਖ, ਜੋ ਸਾਰੇ ਪਾਸੇ ਸਮਾਇਆ ਹੋਇਆ ਹੈ, ਉਸ ਨੂੰ ਜਿਸ ਨੇ ਜਾਣ ਲਿਆ ਹੈ, ਜਿਹੜਾ ਉਸ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੀ ਉਸ ਦੇ ਨਾਲ ਸਾਂਝ ਹੈ, ਉਸ ਦਾ ਨਾਮ ਸਤਿਗੁਰੂ ਹੈ। ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਇਹੋ ਜਿਹੇ ਸਤਿਗੁਰੂ, ਇਹੋ ਜਿਹੇ ਸਤਿਗੁਰੂ ਦੇ ਨਾਲ ਸਿੱਖ ਜੁੜ ਕੇ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘ ਸਕਦਾ ਹੈ। ਇਸ ਕਰਕੇ ਨਾਨਕ ਹਰ ਗੁਣ ਗਾਓ, ਉਸ ਦੇ ਗੁਣ ਗਾਓ। ਇਹੋ ਜਿਹੇ ਸਤਿਗੁਰੂ ਨਾਲ ਜੁੜਾਂਗੇ ਤੇ ਫਿਰ ਉਹ ਸਤਿਗੁਰੂ ਜੋ ਹੈ ਉਹ ਦਿਖਾਉਂਦਾ ਹੈ ਕਿ ਇਹ ਵਾਹਿਗੁਰੂ ਜੋ ਹੈ ਤੇਰੇ ਹਿਰਦੇ ਦੇ ਵਿੱਚ ਹੀ ਹੈ। ਉਸ ਨੂੰ ਬਣਾ ਬਣਾ ਦੇ ਜੰਗਲਾਂ ਦੇ ਵਿੱਚ ਢੂੰਡਣ ਦੀ ਜ਼ਰੂਰਤ ਨਹੀਂ, ਉਸ ਨੂੰ ਕਿਸੇ ਤੀਰਥ ਉੱਤੇ ਜਾ ਕੇ ਜ਼ਰੂਰਤ ਨਹੀਂ ਢੂੰਡਣ ਦੀ, ਉਹ ਤਾਂ ਤੇਰੇ ਹਿਰਦੇ ਦੇ ਵਿੱਚ ਹੀ ਹੈ। ਬਨ ਬਨ ਢੂੰਡ ਢੂੰਡ ਫਿਰ ਥਾਕੀ, ਗੁਰ ਪੂਰੈ ਘਰ ਨਿਸਤਾਰੇ। ਪੂਰਾ ਗੁਰੂ ਹਿਰਦੇ ਦੇ ਵਿੱਚ ਦਿਖਾ ਕੇ ਇਸ ਜੀਵ ਨੂੰ ਇਸ ਸੰਸਾਰ ਸਮੁੰਦਰ ਤੋਂ ਭਾਗ ਪਾਰ ਲੰਘਾ ਦਿੰਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਭਾਗ ਹੋਆ ਗੁਰ ਸੰਤ ਮਿਲਾਇਆ। ਭਾਗ ਹੋਆ, ਚੰਗੇ ਭਾਗ ਪੈਦਾ ਹੋ ਗਏ, ਕਿਸਮਤ ਜਾਗ ਪਈ। ਗੁਰ ਸੰਤ ਮਿਲਾਇਆ, ਗੁਰ ਗੁਰ ਦੇ ਸ਼ਬਦ ਨੂੰ ਰਾਰੇ ਨੂੰ ਸਿਹਾਰੀ ਹੈ, ਗੁਰੂ ਨੇ। ਸੰਤ, ਸੰਤ ਜੋ ਸ਼ਬਦ ਹੈ ਤੱਤੇ ਨੂੰ ਔਂਕੜ ਹੈ, ਇੱਕ ਸਿੰਗੂਲਰ, ਅਰਥਾਤ ਉਹ ਵਾਹਿਗੁਰੂ ਜੋ ਸ਼ਾਂਤੀ ਸਰੂਪ ਵਾਹਿਗੁਰੂ ਹੈ। ਭਾਗ ਹੋਆ ਗੁਰ ਸੰਤ ਮਿਲਾਇਆ, ਗੁਰੂ ਨੇ ਉਸ ਵਾਹਿਗੁਰੂ ਨੂੰ ਮਿਲਾ ਦਿੱਤਾ, ਪਰ ਮਿਲਾਇਆ ਕਿੱਥੇ? ਪ੍ਰਭ ਅਵਿਨਾਸ਼ੀ ਘਰ ਮੈਂ ਪਾਇਆ। ਉਹ ਅਵਿਨਾਸ਼ੀ ਵਾਹਿਗੁਰੂ ਜੋ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ, ਉਹ ਇਸ ਹਿਰਦੇ ਘਰ ਦੇ ਵਿੱਚ ਹੀ ਲੱਭ ਪਿਆ। ਉਹ ਵਾਹਿ ਉਸ ਸਤਿਗੁਰੂ ਦੀ ਕਿਰਪਾ ਹੋਈ, ਸਤਿਗੁਰੂ ਨੇ ਦਿਖਾਇਆ ਕਿ ਤੇਰੇ ਹਿਰਦੇ ਘਰ ਦੇ ਵਿੱਚ ਹੀ ਹੈ, ਉਸ ਨੂੰ ਕਿਸੇ ਬਾਹਰ ਜਾ ਕੇ ਢੂੰਡਣ ਦੀ ਜ਼ਰੂਰਤ ਨਹੀਂ। ਇਹ ਸਤਿਗੁਰੂ ਹੀ ਰਸਤਾ ਦਿਖਾਉਂਦੇ ਹਨ। ਸਤਿਗੁਰੂ ਆਪਣੀ ਬਾਣੀ ਦੇ ਰਾਹੀਂ ਇਹ ਰਸਤਾ ਦਿਖਾਉਂਦੇ ਹਨ ਤੇ ਬਾਣੀ ਦੇ ਨਾਲ ਜੁੜੀਏ।
ਬਾਣੀ ਜੋ ਸਾਨੂੰ ਰਸਤਾ ਦਰਸਾਉਂਦੀ ਹੈ, ਉਸ ਰਸਤੇ ਤੇ ਤੁਰੀਏ, ਸਤਿਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾਈਏ ਅਤੇ ਆਪਣਾ ਜਨਮ ਜੋ ਹੈ ਉਸ ਨੂੰ ਸਫਲਾ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।